ਗੁਰਮੁਖ ਪਿਆਰੇ, ਵੇਖੋ ਗੁਰਬਾਣੀ ਗੁਰੂ ਦੇ ਵਿੱਚ ਗੁਰੂ ਦੀ ਕਿੰਨੀ ਮਹਾਨਤਾ ਕੀਤੀ ਹੈ। ਮਹਾਰਾਜ ਕਹਿੰਦੇ ਆ, ਜੇ ਸੌ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ, ਕਹਿੰਦੇ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੇ ਅੱਗੇ ਫਿਰ ਜਾ ਕੇ ਵੇਖੋ ਇੱਕ ਜਗ੍ਹਾ ਇਹ ਵੀ ਕਹਿੰਦੇ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਕਹਿੰਦੇ ਗੁਰੂ ਤੋਂ ਬਗੈਰ ਕਦੀ ਜੀਵਨ ਦੇ ਵਿੱਚ ਜੀਵ ਜਿਹੜਾ ਵਾ ਮੁਕਤੀ ਨਹੀਂ ਪਾ ਸਕਦਾ। ਹੁਣ ਵੇਖੋ ਗੁਰਮੁਖ ਪਿਆਰਿਓ, ਅਸੀਂ ਨਾਮ ਦੀ ਮਹਿਮਾ ਕਰਦੇ ਹਾਂ, ਜੋ ਗੁਰਬਾਣੀ ਗੁਰੂ ਦੇ ਵਿੱਚ ਇੱਕ ਤੋਂ ਲੈ ਕੇ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਨਾਮ ਦੀ ਮਹਿਮਾ ਕੀਤੀ ਹੈ। ਹੁਣ ਉਹ ਜਿਹੜਾ ਨਾਮ ਆ ਸਾਡੇ ਅੰਦਰ ਆ, ਉਹ ਨਾਮ ਸਾਡੇ ਅੰਦਰ ਆ, ਤੇ ਮਹਾਰਾਜ ਕਹਿੰਦੇ ਉਹਨੂੰ ਔਖਦ ਵੀ ਕਹਿਤਾ ਗੁਰਬਾਣੀ 'ਚ। ਤੇ ਮਹਾਰਾਜ ਕਹਿੰਦੇ ਹਰ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨਾ ਬਣਾਈ। ਕਹਿੰਦੇ ਜਿੰਨਾ ਚਿਰ ਤੱਕ ਗੁਰੂ ਪੂਰਾ ਨਹੀਂ ਮਿਲਦਾ, ਇਹ ਵਿਧੀ ਨਹੀਂ ਬਣ ਸਕਦੀ ਵੀ ਤੁਸੀਂ ਉਹ ਨਾਮ ਦੀ ਪ੍ਰਾਪਤੀ ਅੰਦਰੋਂ ਕਰ ਲਓ। ਕਿਉਂਕਿ ਨਾਮ ਜਿਹੜਾ ਸਾਡੇ ਦਸਵੇਂ ਦਵਾਰ 'ਚ ਗੁਪਤ ਰੱਖਿਆ, ਤੇ ਮਹਾਰਾਜ ਕਹਿੰਦੇ ਉਹ ਦਸਵੇਂ ਦਵਾਰ ਨੂੰ ਜਿੰਦਰਾ ਲਾਇਆ। ਤੇ ਜਿੰਦਰਾ ਕਿਹੜਾ ਲਾਇਆ ਵਾ? ਮਹਾਰਾਜ ਕਹਿੰਦੇ ਖੱਟ ਨੇਮ ਕਰ ਕੋਠਰੀ ਬਾਂਧੀ, ਬਸਤ ਅਨੂਪ ਬੀਚ ਪਾਈ, ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਘਰ ਤੇ ਬਾਰ ਨਾ ਲਾਈ। ਭਾਵ ਕੋਈ ਦ੍ਰਿਸ਼ਟਮਾਨ ਨਹੀਂ ਕਹਿੰਦੇ ਉੱਥੇ ਤਾਲਾ ਲੱਗਾ, ਉੱਥੇ ਪ੍ਰਾਣਾਂ ਦਾ ਜਿੰਦਰਾ ਤੇ ਪ੍ਰਾਣਾਂ ਦੀ ਚਾਬੀ ਆ। ਉਹ ਕਿੱਦਾਂ, ਉਹ ਚਾਬੀ ਕਿਹਦੇ ਕੋਲ ਆ, ਉਹ ਜੁਗਤੀ ਕਿਹਨੇ ਦੱਸਣੀ ਖੋਲਣ ਦੀ? ਉਹ ਮਹਾਰਾਜ ਕਹਿੰਦੇ ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੋ ਪਾਈ। ਕਹਿੰਦੇ ਵੀ ਜਿਹਦਾ ਗ੍ਰਹਿ ਉਹਨੇ ਤਾਲਾ ਦੇ ਕੇ ਤੇ ਕੁੰਜੀ ਜਿਹੜੀ ਗੁਰੂ ਨੂੰ ਦੇ ਦਿੱਤੀ ਆ। ਤਾਂ ਕਹਿੰਦੇ ਗੁਰ ਕੁੰਜੀ ਪਾਹੂ ਨਿਵਲ, ਮਨ ਕੋਠਾ ਤਨ ਸੱਤ, ਬਿਨ ਗੁਰ ਬਿਨ ਮਨ ਕਾ ਤਾਂਕ ਨਾ ਉਗੜੈ, ਅਵਰ ਨਾ ਕੁੰਜੀ ਹੱਥ। ਇਹ ਕਿਉਂਕਿ ਗੁਰੂ ਕੋ ਕੁੰਜੀ ਆ। ਜਿੱਦਾਂ ਵੇਖੋ ਪਹਿਲੀ ਕੁੰਜੀ ਸੰਤਾਂ ਕੋ ਆ, ਸੰਤਨਾਥ ਕਹਿੰਦੇ ਅਨਹਦ ਬਾਣੀ ਪੂੰਜੀ, ਸੰਤਨਾਥ ਰਾਖੀ ਕੁੰਜੀ। ਦੂਸਰੀ ਗੁਰੂ ਕੋ ਆ, ਤੀਸਰੀ ਕੁੰਜੀ ਫਿਰ ਸਤਿਗੁਰੂ ਆ, ਸਤਿਗੁਰੂ ਕੋ ਆ। ਕਹਿੰਦੇ ਸਤਿਗੁਰ ਹੱਥ ਕੁੰਜੀ ਹੋਰ ਤੇ ਦਰ ਖੁੱਲਿਆ ਨਹੀਂ, ਗੁਰ ਪੂਰੇ ਭਾਗ ਮਿਲਾਵਣੇ ਆ। ਇਦਾਂ ਹੀ ਸਟੈਪ ਬਾਈ ਸਟੈਪ ਖੇਡ ਚੱਲਦੀ ਹੈ। ਤੇ ਹੁਣ ਜਿਹੜਾ ਵਾ, ਹੁਣ ਜਿਹੜਾ ਗੁਰੂ ਆ, ਗੁਰੂ ਦੇ ਪਾਰੋਂ ਮਹਾਰਾਜ ਦੱਸਦੇ ਆ, ਕਹਿੰਦੇ ਹੁਣ ਜਿਹੜਾ ਨਾਮ ਜਿਹਦੇ ਬਾਰੇ ਪਾਰੋਂ ਅਸੀਂ ਜ਼ਿਕਰ ਕਰ ਰਹੇ ਸੀ, ਜਿਹਦੀ ਮਹਿਮਾ ਕਰ ਰਹੇ ਆ, ਤੇ ਮਹਾਰਾਜ ਕਹਿੰਦੇ ਗੁਪਤਾ ਨਾਮ ਵਰਤੇ ਵਿੱਚ ਕਲਯੁਗ, ਕਹਿੰਦੇ ਘਟ ਘਟ ਹਰ ਭਰਪੂਰ ਰਹਿਆ, ਨਾਮ ਰਤਨ ਤਿੰਨਾ ਹਿਰਦੇ ਪ੍ਰਗਟਿਆ, ਜੋ ਗੁਰ ਸਰਨਾਈ ਭਜ ਪਿਆ। ਕਹਿੰਦੇ ਜਿਹੜਾ ਨਾਮ ਆ, ਕਿਉਂਕਿ ਅਸੀਂ ਇੱਥੇ ਨਾਮ ਦੀ ਮਹਿਮਾ ਕਿਉਂ ਕਰ ਰਹੇ ਆ? ਕਿਉਂਕਿ ਮਹਾਰਾਜ ਕਹਿੰਦੇ ਨਾਮੋਂ ਭੁੱਲੀ ਜੇ ਫਿਰਾਂ ਫਿਰ ਫਿਰ ਆਵੋ ਜਾਓ। ਕਹਿੰਦੇ ਜੇ ਤੁਸੀਂ ਨਾਮ ਤੋਂ ਭੁੱਲੇ ਹੋ ਤਾਂ ਤੁਹਾਡਾ ਆਉਣਾ ਜਾਣਾ ਲੱਗਾ ਹੀ ਰਹਿਣਾ ਵਾ। ਹੁਣ ਚਾਰ ਯੁੱਗ ਹੋ ਗਏ ਆ, ਚੌਥਾ ਯੁੱਗ ਚੱਲ ਰਿਹਾ ਵਾ। ਸਾਨੂੰ ਨਾਮ ਦੀ ਪ੍ਰਾਪਤੀ ਕਰਕੇ ਅਸੀਂ ਨਾਮ 'ਚ ਨਹੀਂ ਸਮਾਏ, ਤਾਂ ਹੀ ਸਾਨੂੰ ਫਿਰ ਮਨੁੱਖਾ ਜੂਨੀ 'ਚ ਇੱਕ ਵਾਰੀ ਮਿਲੀ ਆ ਵੀ ਹੁਣ ਸਮਾ ਜਾਈਏ, ਕਿਉਂਕਿ ਇਹ 'ਚ ਸਮਾ ਕੇ ਜੰਮਣ ਮਰਨ ਖੰਡਨ ਹੋਣਾ। ਕਹਿੰਦੇ ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ।
ਇਸ ਕਰਕੇ ਇੱਥੇ ਨਾਮ ਦੀ ਮਹਿਮਾ ਕਰ ਰਹੇ। ਕਹਿੰਦੇ ਜਿਹੜਾ ਗੁਪਤਾ ਨਾਮ ਆ, ਇਹ ਕਲਯੁਗ ਦੇ ਵਿੱਚ ਪ੍ਰਗਟ ਹੋਣਾ ਵਾ। ਇਹਨੂੰ ਗੁਪਤੀ ਬਾਣੀ ਵੀ ਕਹਿਤਾ। ਕਹਿੰਦੇ ਗੁਪਤੀ ਬਾਣੀ ਪ੍ਰਗਟ ਹੋਏ, ਨਾਨਕ ਪਰਖ ਲਏ ਸੱਚ ਸੋਏ। ਕਹਿੰਦੇ ਜਿਹੜਾ ਗੁਪਤਾ ਨਾਮ ਆ, ਗੁਪਤਾ ਨਾਮ ਵਰਤੇ ਵਿੱਚ ਕਰ ਜੋ ਕਲਯੁਗ ਘਟ ਘਟ ਹਰ ਭਰਪੂਰਿਆ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ, ਜੋ ਗੁਰ ਸ਼ਰਨਾਈ ਭਜ ਪਿਆ। ਜਿਹੜੇ ਗੁਰੂ ਦੀ ਸ਼ਰਨ 'ਚ ਆਉਣਗੇ, ਕਹਿੰਦੇ ਉਹਨਾਂ ਦੇ ਅੰਦਰ ਇਹ ਜਿਹੜਾ ਵਾ ਨਾਮ ਪ੍ਰਗਟ ਹੋਏਗਾ। ਫਿਰ ਮਹਾਰਾਜ ਕਹਿੰਦੇ ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਤੇ ਫਿਰ ਇੱਕ ਜਗ੍ਹਾ ਵੇਖੋ ਮਹਾਰਾਜ ਇਹ ਵੀ ਕਹਿ ਰਿਹਾ, ਕਹਿੰਦੇ ਗੁਰਮਤਿ ਛੋਡੈ ਉੱਜੜ ਜਾਈ, ਮਨਮੁਖ ਰਾਮ ਨਾ ਜਪੇ ਅਵਾਈ। ਕਹਿੰਦੇ ਵੇਖੋ ਮਨਮੁਖ ਬੰਦਾ ਐਵੇਂ ਹੀ ਨਾਮ ਨਹੀਂ ਜਪਦਾ, ਪਤਾ ਨਹੀਂ ਕਿਉਂ ਨਹੀਂ ਜਪਦਾ ਜਪਦਾ ਕਹਿੰਦੇ ਮਨਮੁਖ ਰਾਮ ਨਾ ਜਪੇ ਅਵਾਈ, ਅਵਾਈ ਮਤਲਬ ਐਵੇਂ ਹੀ। ਕਹਿੰਦੇ ਜੇ ਤੁਸੀਂ ਗੁਰਮਤਿ ਨੂੰ ਛੱਡ ਜਾਓਗੇ ਤੇ ਤੁਹਾਡਾ ਉਜਾੜਾ ਹੋ ਜਾਊਗਾ, ਤੁਸੀਂ ਉੱਜੜ ਜਾਓਗੇ। ਪਰ ਮਹਾਰਾਜ ਕਹਿੰਦੇ ਅੱਜ ਦੀ ਸਮੇਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਗੁਰ ਕੀ ਸਿੱਖ ਕੋ ਵਿਰਲਾ ਲੇਵੇ। ਕਹਿੰਦੇ ਵਿਰਲੇ ਗੁਰਮੁਖ ਆ ਜਿਹੜੀ ਗੁਰੂ ਦੀ ਸਿੱਖਿਆ ਲੈਂਦੇ ਆ। ਵੇਖੋ ਮਹਾਰਾਜ ਕਹਿੰਦੇ ਆ, ਮਨ ਕੀ ਮਤ ਤਿਆਗੀਐ ਸੁਣੀਏ ਉਪਦੇਸ਼। ਤੇ ਕਹਿੰਦੇ ਜਦੋਂ ਤੂੰ ਉਹਦੇ ਉਪਦੇਸ਼ ਨੂੰ ਸੁਣੇਗਾ ਨਾ ਪੂਰੇ ਗੁਰੂ ਦਾ, ਜੋ ਤੇਰਾ ਅਸਲੀ ਮਕਸਦ ਆ ਪ੍ਰਭੂ ਮਿਲਾਪ, ਕਹਿੰਦੇ ਉਹਨੂੰ ਤੂੰ ਨੇੜੇ ਵੇਖ ਲੇਗਾ। ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਵੇਖ। ਕਹਿੰਦੇ ਨੇੜੇ ਤੂੰ ਦੇਖ ਲੇਗਾ। ਹੁਣ ਵੇਖੋ ਗੁਰੂ ਦੀ ਇੰਨੀ ਮਹਾਨਤਾ ਵਾ। ਹੁਣ ਜਿਹੜੇ ਯੋਗੀ ਹੋਏ ਨੇ, ਇਹਨਾਂ ਨੇ ਕੋਈ ਘੱਟ ਮਿਹਨਤ ਕੀਤੀ ਹੈ? ਜੇ ਗੱਲ ਮਿਹਨਤ ਦੀ ਕਰੀਏ ਤਾਂ ਮਹਾਰਾਜ ਕਹਿੰਦੇ ਖਟ ਦਰਸ਼ਨ ਜੋਗੀ ਸੰਨਿਆਸੀ, ਬਿਨ ਗੁਰ ਭਰਮ ਭੁਲਾਈ। ਕਹਿੰਦੇ ਇਹਨਾਂ ਦੇ ਕਰਮਾਂ 'ਚ ਪੂਰਾ ਗੁਰੂ ਨਹੀਂ ਮਿਲ ਪਾਇਆ ਇਹਨਾਂ ਨੂੰ ਤੇ ਭਰਮ 'ਚ ਪਏ ਰਹੇ। ਤੇ ਹੁਣ ਉਧਰਲੇ ਬੰਨੇ ਵੇਖੋ ਮਹਾਰਾਜ ਦੂਸਰਾ ਪੱਖ ਦੱਸਦੇ, ਕਹਿੰਦੇ ਨਾਮਾ ਛੀਬਾ ਕਬੀਰ ਜਲਾਹਾ, ਪੂਰੇ ਗੁਰ ਤੇ ਗਤ ਪਾਈ। ਕਹਿੰਦੇ ਬ੍ਰਹਮ ਕੇ ਬੇਤੇ ਸ਼ਬਦ ਪਛਾਣੇ, ਹਉਮੈ ਜਾਤ ਗਵਾਈ। ਕਹਿੰਦੇ ਉਧਰਲੇ ਬੰਨੇ ਨਾਮਾ ਛੀਬਾ ਤੇ ਕਬੀਰ ਜਲਾਹਾ, ਇੱਥੇ ਦੱਸ ਰਹੇ, ਕਹਿੰਦੇ ਉਹਨਾਂ ਨੂੰ ਪੂਰਾ ਗੁਰੂ ਮਿਲ ਪਿਆ ਤੇ ਅੱਜ ਵੇਖੋ ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਗ੍ਹਾ ਦੇ ਦਿੱਤੀ ਮਹਾਰਾਜ ਨੇ। ਜਿੱਥੇ ਗੁਰੂ ਬੈਠਾ ਉੱਥੇ ਹੀ ਉਹ ਗੁਰਮੁਖ ਬੈਠੇ ਨੇ ਤੇ ਅੱਜ ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਇਹ ਕਰਕੇ ਗੁਰੂ ਦੀ ਇੰਨੀ ਸਾਡੇ ਜੀਵਨ ਦੇ ਵਿੱਚ ਮਹਾਨਤਾ ਵਾ। ਪਰ ਮਹਾਰਾਜ ਕਹਿੰਦੇ ਗੁਰੂ ਜਿਹੜਾ ਵਾ ਪੂਰਾ ਹੋਣਾ ਚਾਹੀਦਾ, ਗੁਰੂ ਪੂਰਾ ਹੋਣਾ ਚਾਹੀਦਾ। ਕਹਿੰਦੇ ਜਿਹੜੇ ਗੁਰੂ ਦੇ ਦਾ ਸੰਗ ਕੀਤਿਆਂ ਅਸੀਂ ਕਈ ਵਾਰ ਦ੍ਰਿਸ਼ਟਮਾਨ ਤੌਰ ਤੇ ਕੋਈ ਗੁਰੂ ਕਰ ਲੈਂਦੇ ਆ ਭੇਖੀ, ਜਿਹਨੂੰ ਭੇਦ ਨਹੀਂ ਹੁੰਦਾ। ਤੇ ਮਹਾਰਾਜ ਕਹਿੰਦੇ ਕਬੀਰ ਮਾਏ ਮੁੰਡੋ ਤਿਸ ਗੁਰੂ ਕੀ ਜਾਤੇ ਭਰਮ ਨਾ ਜਾਏ, ਆਪ ਡੁੱਬੇ ਚਹੁ ਬੇਦ ਮੈਂ ਚੇਲੇ ਦੀਏ ਬਹਾਏ। ਕਹਿੰਦੇ ਉਹ ਗਿਆਨ ਤਾਂ ਗਿਆਨ ਦੀਆਂ ਗੱਲਾਂ ਤਾਂ ਕਰਨਗੇ, ਪਰ ਉਹ ਤੁਹਾਨੂੰ ਭਰਮ ਚੋਂ ਨਹੀਂ ਕੱਢ ਸਕਣਗੇ। ਤਾਂ ਇਧਰਲੇ ਬੰਨੇ ਕਹਿੰਦੇ ਆ ਸੋ ਗੁਰ ਕਰੋ ਜੇ ਸਾਚ ਦ੍ਰਿੜਾਏ, ਅਕਥ ਕਥਾਏ ਸ਼ਬਦ ਮਿਲਾਵੇ। ਕਹਿੰਦੇ ਤੁਸੀਂ ਗੁਰੂ ਕਿਹੜਾ ਕਰਨਾ ਵਾ? ਜਿਹੜਾ ਤੁਹਾਨੂੰ ਸੱਚ ਨੂੰ ਦ੍ਰਿੜ ਕਰਾ ਦੇ, ਅਕਥ ਕਥਾ ਜਿਹੜੀ ਆ, ਅਕਥ ਕਥਾਵੇ, ਜਿਹੜੀ ਅਕਥ ਕਥਾ ਵਿਛੋੜੇ ਤੋਂ ਲੈ ਕੇ ਮਿਲਾਪ ਦੀ ਕਹਾਣੀ ਤੁਹਾਡੇ ਮਨ 'ਚ ਉਹਦਾ ਵਾਸਾ ਕਰਾ ਦੇ, ਸੁਣਾ ਦੇ ਤੁਹਾਨੂੰ, ਤੇ ਸ਼ਬਦ ਮਿਲਾਵੇ। ਜਿਹੜਾ ਅਨਹਦ ਸ਼ਬਦ ਜਿਹਨੂੰ ਤੁਹਾਡੀ ਟੁੱਟ ਗਈ, ਜਿਹਨੂੰ ਨਾਦ ਕਹਿਤਾ, ਜਿਹਨੂੰ ਨਾਮ ਕਹਿਤਾ, ਉਹਦੇ ਨਾਲ ਤੁਹਾਡੀ ਟੁੱਟੀ ਗੰਢ ਦੇ। ਕਹਿੰਦੇ ਅਸੀਂ ਉਹ ਗੁਰੂ ਕਰਨਾ ਵਾ।
ਤੇ ਕਹਿੰਦੇ ਜਿਹੜਾ ਕੱਚਾ ਗੁਰੂ ਆ, ਉਹ ਤੋਂ ਅਸੀਂ ਮੁਕਤ ਨਹੀਂ ਹੋ ਸਕਦੇ, ਉਹ ਤੋਂ ਅਸੀਂ ਉਹਦਾ ਸੰਗ ਕੀਤਿਆਂ ਹੀ ਭਰਮ ਚੋਂ ਨਹੀਂ ਨਿਕਲ ਸਕਦੇ। ਇਹ ਕਰਕੇ ਕਹਿੰਦੇ ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਹੁਣ ਵੇਖੋ, ਇੱਥੇ ਗੁਰੂ ਦੇ ਖਿਤਾਬ ਦੀ ਜੇ ਗੱਲ ਕਰੀਏ ਤੇ ਇੱਕ ਉਦਾਂ ਸਾਡਾ ਗੁਰੂ ਮਨ ਕਰਕੇ ਵੇਖੋ, ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ, ਕਹਿੰਦੇ ਵੀ ਕਿੱਥੋਂ ਤੁਸੀਂ ਇਹ ਖੇਲ ਆਰੰਭ ਕਰਦੇ ਹੋ, ਕੌਣ ਤੁਹਾਡਾ ਇਸ ਖੇਡ ਦੇ ਵਿੱਚ ਚੱਲਦਿਆਂ ਗੁਰੂ ਆ ਤੁਹਾਡੀ ਸੁਰਤੀ ਦਾ, ਮਨ ਦਾ, ਤੇ ਕਿਹਦੇ ਤੁਸੀਂ ਚੇਲੇ ਹੋ ਤੇ ਕਿਹਦੀ ਤੁਹਾਨੂੰ ਮੱਤ ਆ? ਤੇ ਉੱਥੇ ਉਹਨਾਂ ਨੇ ਕਿਹਾ, ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਉੱਥੇ ਸ਼ਬਦ ਗੁਰੂ ਦੀ ਉਹਨਾਂ ਨੇ ਗੱਲ ਕੀਤੀ, ਜਿਹੜਾ ਸੂਖਮ ਰੂਪ ਦੇ ਵਿੱਚ ਆ, ਜਿਹਨੂੰ ਨਾਦ ਵੀ ਕਹਿ ਸਕਦੇ ਆ। ਇੱਥੇ ਹੁਣ ਵੇਖੋ ਪੌਣ ਵੀ ਗੁਰੂ ਆ, ਇਹ ਵੀ ਅਸੀਂ ਪੜ੍ਹਦੇ ਆ। ਪੌਣ ਜਿਹੜਾ ਵਾ ਐਸ ਲੋਕ ਦਾ ਗੁਰੂ ਆ, ਸ਼ਬਦ ਜਿਹੜਾ ਵਾ ਪਰਲੋਕ ਦਾ ਗੁਰੂ ਆ, ਹਨਾ। ਗੁਰਬਾਣੀ ਵੀ ਗੁਰੂ ਆ, ਗੁਰਬਾਣੀ ਗੁਰੂ ਅਸੀਂ ਕਹਿ ਦਿੰਦੇ ਆ। ਹੁਣ ਦ੍ਰਿਸ਼ਟਮਾਨ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗਾਂ ਕੋਲ ਸੁਣਿਆ ਵਾ, ਜਿਹੜੇ ਉਸਤਾਦ ਲੋਕ ਸੀ ਦ੍ਰਿਸ਼ਟਮਾਨ ਤੌਰ ਤੇ ਉਹਨਾਂ ਨੂੰ ਗੁਰੂ ਕਹਿ ਦਿੰਦੇ ਸੀ। ਪਰ ਉਸ ਤਰ੍ਹਾਂ ਸਾਡਾ ਜੋ ਅਧਿਆਤਮਿਕ ਤੌਰ ਤੇ ਸਾਡਾ ਸ਼ਬਦ ਗੁਰੂ ਆ, ਗੁਰਬਾਣੀ ਗੁਰੂ ਆ, ਪਰ ਦੁਨਿਆਵੀ ਤੌਰ ਤੇ ਜੋ ਮੈਂ ਬਜ਼ੁਰਗਾਂ ਕੋਲ ਪੁਰਾਤਨ ਸਮੇਂ ਦੇ ਵਿੱਚ ਜੋ ਕਹਿੰਦੇ ਸੀ, ਅੱਜ ਕੱਲ੍ਹ ਤਾਂ ਇੱਕ ਗੁਰੂ ਸ਼ਬਦ ਕਹਿ ਦਿੱਤਾ ਜਾਵੇ ਤੇ ਬੜੇ ਕਈ ਇਹ ਗੱਲ ਤੇ ਦਿੱਕਤ ਪੈਦਾ ਕਰਦੇ ਆ ਕਿ ਗੁਰੂ ਕਹਿ ਦਿੱਤਾ। ਜਦ ਕਿ ਆ ਵੇਖੋ ਹੁਣ ਆਰਮੀ ਸੰਸਥਾ ਦੇ ਵਿੱਚ ਜਦੋਂ ਵੇਖਿਆ ਜਾਂਦਾ, ਬਹੁਤ ਸਾਰੀਆਂ ਸਟੇਟਾਂ ਵਾਲੇ ਜਿਹੜੇ ਆ ਉਸਤਾਦ ਨੂੰ ਗੁਰੂ ਜੀ ਕਹਿ ਦਿੰਦੇ ਆ। ਹੁਣ ਮੰਨ ਲਓ ਜਿੱਦਾਂ ਦ੍ਰਿਸ਼ਟਮਾਨ ਤੌਰ ਤੇ ਬੱਚੇ ਦਾ ਪਹਿਲਾ ਗੁਰੂ ਮਾਂ ਵਾ, ਦ੍ਰਿਸ਼ਟਮਾਨ ਤੌਰ ਤੇ ਦ੍ਰਿਸ਼ਟਮਾਨ ਤੌਰ ਤੇ ਪਹਿਲਾ ਗੁਰੂ ਦਾ ਬੱਚੇ ਦਾ ਕੌਣ ਆ? ਮਾਂ ਵਾ, ਦੂਸਰਾ ਪਿਓ ਆ, ਫਿਰ ਟੀਚਰ ਆ ਜਾਂਦੇ ਆ। ਗੁਰੂ ਦਾ ਮਤਲਬ ਕੀ ਆ? ਜੇ ਅੱਖਰੀ ਅਰਥ ਕੱਢੇ ਜਾਣੇ ਕੱਢੇ ਜਾਣ, ਅਗਿਆਨ ਦੇ ਅੰਧੇਰੇ ਚੋਂ ਕੱਢ ਕੇ ਰੂਹ ਭਾਵ ਕਿ ਗਿਆਨ ਦਾ ਪ੍ਰਕਾਸ਼ ਕਰਨ ਵਾਲਾ, ਉਹਨੂੰ ਕਹਿੰਦੇ ਆ ਗੁਰੂ। ਉਹ ਗੁਰੂ ਕਿਸ ਤਰੀਕੇ ਨਾਲ ਵਾ? ਮੰਨ ਲਓ ਕੋਈ ਨੇ ਮੋਟਰਾਂ ਦਾ ਕੰਮ ਸਿੱਖਿਆ, ਮੰਨ ਲਓ ਮਕੈਨੀਕਲ ਦਾ ਕੰਮ ਸਿੱਖਿਆ, ਉਹ ਕੰਮ ਦੇ ਵਿੱਚ ਉਹ ਕੰਮ ਨੂੰ ਸਿਖਾਉਣ ਦੇ ਵਿੱਚ ਉਹ ਕੰਮ ਦਾ ਗੁਰੂ ਆ, ਨਾ ਕਿ ਉਹਨੂੰ ਅਧਿਆਤਮਿਕ ਗੁਰੂ ਨਾਲ ਹੀ ਜੋੜਾਂਗੇ। ਗੁਰੂ ਸ਼ਬਦ ਦਾ ਅਰਥ ਇੱਥੇ ਇਹ ਨਹੀਂ ਕੱਢਾਂਗੇ ਵੀ ਉਹ ਉਹਨੂੰ ਗੁਰੂ ਕਹਿਤਾ ਤਾਂ ਉਹ ਸਾਡਾ ਅਧਿਆਤਮਿਕ ਗੁਰੂ ਹੋ ਗਿਆ, ਹਨਾ। ਉਹ ਗੁਰੂ ਦੁਨਿਆਵੀ ਤੌਰ ਤੇ ਸ਼ਬਦ ਵਰਤਿਆ ਜਾ ਰਿਹਾ ਵੀ ਉਸ ਕੰਮ ਦੇ ਉੱਤੇ ਜੋ ਮੰਨ ਲਓ ਮਕੈਨੀਕਲ ਲਾਈਨ ਦੇ ਵਿੱਚ ਮਕੈਨੀਕਲ ਦਾ ਕੰਮ ਸਿੱਖਿਆ, ਤਾਂ ਉਹ ਲਾਈਨ ਦੇ ਵਿੱਚ ਉਹ ਮਾਰਗ ਤੇ ਉਹਨੂੰ ਅੰਧੇਰਾ ਸੀ, ਉਹਨੂੰ ਦੁਨਿਆਵੀ ਤੌਰ ਤੇ ਨਹੀਂ ਸੀ ਭੇਦ, ਉਹਨੂੰ ਉਸ ਹਨੇਰੇ ਚੋਂ ਕੱਢ ਕੇ ਉਹਨੂੰ ਉਹ ਗਿਆਨ, ਉਹ ਕੰਮ ਦਾ ਪ੍ਰਕਾਸ਼ ਕਰਾਇਆ, ਉਹਨੂੰ ਤਾਂ ਗੁਰੂ ਦੁਨਿਆਵੀ ਤੌਰ ਤੇ ਕਹਿ ਦਿੰਦੇ ਆ। ਪਰ ਅਸਲ ਦੇ ਵਿੱਚ ਸਾਡਾ ਗੁਰੂ ਗੁਰਬਾਣੀ ਗੁਰੂ ਨੇ, ਸਾਡੇ ਗੁਰੂ ਸ਼ਬਦ ਗੁਰੂ ਨੇ। ਇਧਰ ਲੋਕ ਦੇ ਵਿੱਚ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਇਹ ਪੌਣ ਗੁਰੂ ਕਿੱਦਾਂ ਵਾ? ਭਾਵ ਕਿ ਪੌਣ ਦੁਆਰਾ ਇੱਧਰ ਸਾਰੀ ਖੇਡ ਚੱਲਦੀ, ਤਾਂ ਪੌਣ ਨੂੰ ਗੁਰੂ ਕਹਿਤਾ। ਕਹਿੰਦੇ ਪੌਣੈ ਖੇਲ ਕੀਆ ਸਭ ਥਾਈ ਕਲਾ ਖਿੰਚ ਢਹਾਇਂਦਾ। ਜਦੋਂ ਇਹ ਵਿਸ਼ੇ ਨੂੰ ਅਸੀਂ ਖੋਲਾਂਗੇ ਕਿ ਪੌਣ ਨੂੰ ਗੁਰੂ ਕਿਉਂ ਕਹਿੰਦੇ ਆ, ਪੌਣ ਦੁਆਰਾ ਖੇਡ ਕਿੱਦਾਂ ਚੱਲਦੀ ਆ, ਜਿਹੜੀ ਲੋਕ ਦੀ ਖੇਡ ਆ ਪੌਣ ਦੁਆਰਾ ਕਿੱਦਾਂ ਚੱਲਦੀ ਆ, ਜਿਹੜੀ ਪਰਲੋਕ ਦੀ ਖੇਡ ਆ ਉਹ ਸ਼ਬਦ ਦੁਆਰਾ ਕਿੱਦਾਂ ਚੱਲਦੀ ਆ, ਉਹ ਸਾਰਾ ਫਿਰ ਗੁਰਬਾਣੀ ਦੇ ਵਿੱਚ ਦੱਸਿਆ। ਇੱਕ ਸਮੇਂ ਤੇ ਆ ਕੇ ਜਿਹੜੇ ਇਧਰਲੇ ਗੁਰੂ ਆ, ਲੋਕ ਦਾ ਗੁਰੂ ਜਿਹੜਾ ਪੌਣ ਗੁਰੂ ਆ, ਉਹਦੇ ਨਾਲ ਸੰਪਰਕ ਤੋੜਨਾ ਪੈਂਦਾ। ਪਾਰ ਸਾਨੂੰ ਸ਼ਬਦ ਗੁਰੂ ਨੇ ਲਾਉਣਾ। ਪਾਰ ਸਾਨੂੰ ਜੇ ਅਧਿਆਤਮਿਕਤਾ ਦੀ ਗੱਲ ਕਰੀਏ, ਜੋ ਸੂਖਮ ਰੂਪ 'ਚ ਸਾਡੇ ਅੰਦਰ ਸ਼ਬਦ ਗੁਰੂ ਆ, ਜਿਹਨੂੰ ਨਾਦ ਕਹਿ ਦਿੱਤਾ, ਜਿਹਨੂੰ ਨਾਮ ਕਹਿ ਦਿੱਤਾ, ਉਹਨੂੰ ਸ਼ਬਦ ਵੀ ਕਹਿ ਦਿੱਤਾ, ਜਿਹਦੇ ਤੋਂ ਸਾਰੀ ਉਤਪਤੀ ਹੋਈ ਆ, ਜਿਹਦੇ ਜਿਹੜੇ ਮੁਖ ਦੀ ਆਵਾਜ਼ ਆ ਪਰਮਾਤਮਾ ਦੀ, ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਨੂੰ ਸਹਿਜ ਧੁਨ ਵੀ ਕਹਿਤਾ। ਕਹਿੰਦੇ ਉਤਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਹੋਵੇ। ਉਹ ਜਿਹਦੇ ਤੋਂ ਉਤਪਤੀ ਹੁੰਦੀ ਆ, ਜਿਹਨੂੰ ਕੂਣਾ ਵੀ ਕਹਿਤਾ ਉਹਦੀ ਆਵਾਜ਼ ਨੂੰ, ਕਹਿੰਦੇ ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਇੱਥੇ ਉਹ ਜਿਹੜਾ ਨਾਮ ਆ, ਉਹ ਜਿਹੜਾ ਸ਼ਬਦ ਆ ਸਾਡੇ ਅੰਦਰ, ਉਹ ਆ ਸਾਡਾ ਅਸਲੀ ਗੁਰੂ। ਉਹ ਉਹਦੇ ਨਾਲ ਮਿਲ ਕੇ ਸਾਡਾ ਜਿਹੜਾ ਵਾ ਪਾਰ ਉਤਾਰਾ ਹੋਣਾ ਵਾ। ਇਸ ਕਰਕੇ ਗੁਰਮੁਖ ਪਿਆਰਿਓ, ਇਹ ਗੁਰੂ ਦਾ ਬਹੁਤ ਹੀ ਸਾਡੇ ਜੀਵਨ ਦੇ ਵਿੱਚ ਮਹਾਨ ਰੋਲ ਆ। ਇਸ ਕਰਕੇ ਗੁਰਮੰਤਰ ਨੂੰ ਜਪ ਕੇ, ਵਿਚਾਰਾਂ ਤੋਂ ਰਹਿਤ ਹੋ ਕੇ, ਸੁੰਨ ਦੇ ਵਿੱਚ ਜਾ ਕੇ ਉਹ ਨਾਮ ਨਾਲ ਜੁੜਨਾ ਕਰੀਏ, ਜਿਹਨੂੰ ਗੁਰੂ ਦਾ ਖਿਤਾਬ ਆ, ਸ਼ਬਦ ਗੁਰੂ ਨਾਲ ਜੁੜੀਏ, ਅੰਤਰਗਤ ਗੁਰੂ ਗੋਬਿੰਦ ਸਿੰਘ ਜੀ ਦੇ ਨਾਦੀ ਪੁੱਤਰ ਬਣੀਏ। ਇਸ ਨਾਮ ਨੂੰ, ਇਸ ਸ਼ਬਦ ਨੂੰ ਨਾਦ ਵੀ ਕਹਿ ਦਿੱਤਾ ਗਿਆ ਵਾ, ਕਿਉਂਕਿ ਹਰ ਇੱਕ ਮਾਂ-ਬਾਪ ਦੀ ਇੱਛਾ ਹੁੰਦੀ ਬੱਚੇ ਤੋਂ। ਤੇ ਸਾਡੇ ਪਿਤਾ ਦੀ ਇੱਛਾ ਸੀ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ, ਤੁਸੀਂ ਇਹਨੂੰ ਬਣ ਲਓ, ਗੁਰਬਾਣੀ ਨੂੰ ਧਾਰਨ ਕਰ ਲਓ। ਪਰ ਮਹਾਰਾਜ ਕਹਿੰਦੇ ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਬੜੀ ਬਖਸ਼ਿਸ਼ ਹੋਵੇ ਤਾਂ ਗੁਰਬਾਣੀ ਮਨ ਦੇ ਅੰਦਰ ਵਸਦੀ ਆ, ਨਹੀਂ ਤੇ ਬਹੁਤ ਗਿਣਤੀ ਜੀਵ ਅਸੀਂ ਪੜ੍ਹਨ ਪੜ੍ਹਾਉਣ ਤੱਕ ਸੀਮਤ ਰਹਿ ਜਾਂਦੇ ਆ। ਇੱਕ ਹੁੰਦਾ ਪੜ੍ਹਨਾ, ਇੱਕ ਹੁੰਦਾ ਪੜ੍ਹਾਉਣਾ, ਇੱਕ ਹੁੰਦਾ ਸੁਣਨਾ, ਇੱਕ ਹੁੰਦਾ ਸੁਣਾਉਣਾ, ਤੇ ਇੱਕ ਹੁੰਦਾ ਮਨ 'ਚ ਵਸਾਉਣਾ। ਪੜ੍ਹਨਾ, ਪੜ੍ਹਾਉਣਾ, ਸੁਣਨਾ, ਸੁਣਾਉਣਾ ਗਲਤ ਨਹੀਂ ਹੈ, ਇਹਨੂੰ ਅਸੀਂ ਗਲਤ ਨਹੀਂ ਕਹਿ ਸਕਦੇ, ਪਰ ਬਹੁਤ ਸਾਰੇ ਜੀਵ ਇੱਥੋਂ ਤੱਕ ਹੀ ਸੀਮਤ ਹੋ ਗਏ, ਪੜ੍ਹਨਾ, ਪੜ੍ਹਾਉਣਾ, ਸੁਣਨਾ, ਸੁਣਾਉਣਾ। ਜਿਹੜਾ ਮਨ 'ਚ ਵਸਾਉਣਾ ਵਾ, ਜਿਹੜਾ ਕਮਾਉਣਾ ਵਾ, ਉੱਥੋਂ ਤੱਕ ਨਹੀਂ ਅਸੀਂ ਪਹੁੰਚ ਰਹੇ, ਜਿਹਦੇ ਕਰਕੇ ਗੁਰਬਾਣੀ ਪੜ੍ਹ ਕੇ ਵੀ ਸਾਡਾ ਜੀਵਨ ਨਹੀਂ ਬਦਲਦਾ। ਤਾਂ ਮਹਾਰਾਜ ਕਹਿੰਦੇ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਚ ਜਨਾਂ ਸੋ ਸੰਗ ਨ ਛੁਟਕਿਓ, ਅਧਿਕ ਇਹ ਬੁੱਧ ਬਾਧੇ, ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਕਹਿੰਦੇ ਇਹ ਤਰੀਕਾ ਨਹੀਂ ਹੈਗਾ। ਜੇ ਤੁਸੀਂ ਬਾਣੀ ਵੀ ਪੜ੍ਹ ਲਈ ਤੇ ਜੇ ਪੜ੍ਹ ਕੇ ਤੁਸੀਂ ਜਿਹੜੀ ਅਵਸਥਾ ਦੀ ਪ੍ਰਾਪਤੀ ਕਰਨੀ ਆ, ਜੇ ਉਹਦੀ ਪ੍ਰਾਪਤੀ ਨਹੀਂ ਕੀਤੀ, ਜੇ ਤੁਹਾਡਾ ਪੰਜਾਂ ਨੂੰ ਸੰਗ ਨਹੀਂ ਛੁੱਟਿਆ, ਪਾਠ ਕਰਕੇ ਗੁਰਬਾਣੀ ਪੜ੍ਹ ਕੇ ਫਿਰ ਅਸੀਂ ਪੰਜਾਂ ਦਾ ਸੰਗ ਕਰਦੇ ਆ, ਫਿਰ ਅਸੀਂ ਕਾਮ ਕ੍ਰੋਧ ਹੰਕਾਰ ਤੇ ਤੁਰੇ ਫਿਰਦੇ ਆ, ਕਹਿੰਦੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੈ। ਜੇ ਅਸੀਂ ਵਿਚਲੀਆਂ ਗੱਲਾਂ ਨੂੰ ਨਹੀਂ ਬੁੱਝਿਆ ਤੇ ਜੇ ਉਹ ਬੁਝਾਰਤਾਂ ਨੂੰ ਨਹੀਂ ਬੁੱਝਿਆ, ਤਾਂ ਮਹਾਰਾਜ ਕਹਿੰਦੇ ਪਾਠ ਪੜ੍ਹੈ, ਕਹਿੰਦੇ ਪਾਠ ਤਾਂ ਤੂੰ ਕਰਦਾ, ਪਰ ਕਹਿੰਦੇ ਪਾਠ ਪੜ੍ਹੈ ਨਾ ਬੁੱਝਈ, ਭੇਖੀ ਭਰਮ ਭੁਲਾਏ। ਕਹਿੰਦੇ ਤੂੰ ਭੇਖ ਵੀ ਧਾਰਨ ਕਰ ਲਿਆ, ਪਰ ਤੂੰ ਹੈ ਭੁਲੇਖੇ 'ਚ ਆ। ਸੋ ਇਸ ਕਰਕੇ ਗੁਰਬਾਣੀ ਗੁਰੂ ਨਾਲ ਜੁੜਨਾ ਕਰੀਏ, ਗੁਰਬਾਣੀ ਗੁਰੂ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਮੰਨਣਾ ਕਰੀਏ, ਕਿਉਂਕਿ ਮਹਾਰਾਜ ਕਹਿੰਦੇ ਹਨ ਸਤਿਗੁਰ ਕੀ ਬਾਣੀ ਸੱਤ ਸੱਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਫਿਰ ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਫਿਰ ਕਹਿੰਦੇ ਸਾਰੀ ਖੇਡ ਪ੍ਰਤੱਖ ਕਰ ਦੇਗਾ ਮਹਾਰਾਜ ਸਾਹਮਣੇ।
ਇਸ ਕਰਕੇ ਗੁਰਬਾਣੀ ਗੁਰੂ ਨੂੰ ਮੰਨਣਾ ਕਰੀਏ, ਸੋ ਫਿਰ ਸਾਡੇ ਵੱਡੇ ਭਾਗ ਹੋਣਗੇ। ਗੁਰਬਾਣੀ ਗੁਰੂ ਨੂੰ ਮੰਨਣਾ ਕਰਕੇ ਅਸੀਂ ਉਹ ਮਾਲਕ ਨਾਲ ਫਿਰ ਇਹਨੂੰ ਮਨ 'ਚ ਵਸਾ ਕੇ ਗੁਰੂ ਗੋਬਿੰਦ ਸਿੰਘ ਦੇ ਨਾਦੀ ਪੁੱਤਰ ਬਣ ਸਕਦੇ ਹਾਂ, ਉਹਨਾਂ ਦੇ ਬਚਨਾਂ ਤੇ ਖਰੇ ਉਤਰ ਸਕਦੇ ਹਾਂ। ਮਨੁੱਖਾ ਜੂਨੀ ਜੋ ਸਾਨੂੰ ਮਿਲੀ ਆ, ਇਹਦਾ ਵੀ ਲਾਹਾ ਖੱਟ ਸਕਦੇ ਹਾਂ।